ਗੜ੍ਹਦੀਵਾਲਾ ਦੇ ਕੰਢੀ ਖੇਤਰ ਵਿੱਚ ਪੈਂਦੇ ਪਿੰਡ ਰਾਮਟਟਵਾਲੀ ਵਿਖੇ ਘਰਾਂ ਵਿੱਚ ਜੰਗਲੀ ਚੀਤੇ ਦੇ ਬਾਘ ਦੇ ਘੁੰਮਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਪੰਚ ਕਿਸ਼ੋਰੀ ਲਾਲ ਨੇ ਦੱਸਿਆ ਕਿ ਪਿੰਡ ਰਾਮਟਟਵਾਲੀ ਵਾਸੀ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਖੌਫ ਦੇ ਮਾਹੌਲ ਵਿੱਚ ਜੀ ਰਹੇ ਹਨ। ਚੀਤੇ ਦੇ ਖੁੱਲ੍ਹੇਆਮ ਘੁੰਮਣ ਫਿਰਨ ਕਰਕੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਲੋਕ ਆਪਣੇ ਘਰਾਂ ਤੋਂ ਬਾਹਰ ਸੁਰੱਖਿਅਤ ਨਹੀਂ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਵਿੱਚ ਉਹ ਪਿੰਜਰੇ ਲਗਾ ਕੇ ਚਲੇ ਗਏ ਸਨ, ਪਰ ਖੌਫਨਾਕ ਜੰਗਲੀ ਚੀਤੇ ਤੇ ਬਾਘ ਨੂੰ ਕਾਬੂ ਕਰਨ ਦੇ ਹੋਰ ਯਤਨ ਨਹੀਂ ਕੀਤੇ ਗਏ, ਜਿਸ ਨਾਲ ਉਹ ਪਰੇਸ਼ਾਨੀ ਦੇ ਆਲਮ ਵਿੱਚ ਹਨ। ਉਹਨਾਂ ਦੱਸਿਆ ਕਿ ਜੰਗਲੀ ਚੀਤੇ ਤੇ ਬਾਘ ਕੁੱਤਿਆਂ ਤੇ ਪਸ਼ੂਆਂ ਤੇ ਹਮਲਾ ਕਰਕੇ ਨੁਕਸਾਨ ਪਹੁੰਚਾ ਚੁੱਕੇ ਨੇ ਅਤੇ ਮਨੁੱਖੀ ਜਾਨਾਂ ਖਤਰੇ ਵਿੱਚ ਹਨ। ਉਹਨਾਂ ਕਿਹਾ ਕਿ ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਲਈ ਪ੍ਰਸ਼ਾਸਨ ਅਤੇ ਜੰਗਲੀ ਵਿਭਾਗ ਦੇ ਕਰਮਚਾਰੀ ਤੇ ਅਧਿਕਾਰੀ ਜ਼ਿੰਮੇਵਾਰ ਹੋਣਗੇ।
ਸਾਡੇ ਪਿੰਡ ਰਾਮਟਟਵਾਲੀ ਵਿੱਚ ਚਾਰ ਪੰਜ ਮਹੀਨੇ ਤੋਂ ਚੀਤਾ ਬਾਘ ਘੁੰਮ ਰਹੇ ਆ। ਕਈ ਵਾਰ ਪ੍ਰਸ਼ਾਸਨ ਨੂੰ ਦੱਸਿਆ, ਜੰਗਲਾ ਵੀ ਲਾਇਆ, ਪਹਿਲਾਂ ਵੀ ਜੰਗਲਾ ਲਾਇਆ, ਹੁਣ ਵੀ ਜੰਗਲਾ ਲਾਇਆ। ਜੰਗਲੇ ਵਿੱਚ ਚੀਤਾ ਵੜਦਾ ਨਹੀਂ ਆ, ਸਾਰੇ ਘਰਾਂ 'ਚ ਘੁੰਮਦਾ ਹੈ ਰਾਤ ਨੂੰ, ਦਿਨੇ ਦਿਨੇ ਵੀ ਕਈ ਵਾਰ ਦੇਖਿਆ। ਅਸੀਂ ਬੜੇ ਪਰੇਸ਼ਾ- ਪਰੇਸ਼ਾਨ ਹਾਂ ਇਸ ਬਾਘ ਤੋਂ। ਕੋਈ ਪਿੰਡ 'ਚ ਐਸੀ ਵੈਸੀ ਘਟਨਾ ਵਾਪਰ ਜਾਂਦੀ ਹੈ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਪਿੰਡ ਦੀ ਜ਼ਿੰਮੇਵਾਰੀ ਕੋਈ ਨਹੀਂ ਹੋਵੇਗੀ।
ਪ੍ਰਸ਼ਾਸਨ ਨੂੰ ਦੋ ਚਾਰ ਵਾਰੀ ਦੱਸ ਦਿੱਤਾ।
ਪ੍ਰਸ਼ਾਸਨ ਨੂੰ ਦੋ ਚਾਰ ਦੱਸਿਆ ਵੀ ਹੈ, ਜੰਗਲਾ ਵੀ ਲਾਇਆ ਉਹਨਾਂ ਨੇ ਜੰਗਲਾ, ਹੁਣ ਵੀ ਜੰਗਲੇ 'ਚ ਬਾਘ ਵੜਦਾ ਨਹੀਂ। ਉਹਨਾਂ ਦਾ ਕੰਮ ਹੈ ਵੀ ਆਪ ਨੂੰ ਸਾਂਭਣ, ਕਿੱਦਾਂ ਸਾਂਭਣਾ। ਇਹ ਘਰਾਂ 'ਚ ਘੁੰਮਦਾ ਤਿੰਨ ਚਾਰ ਮਹੀਨੇ ਤੋਂ। ਦੋ ਤਿੰਨ ਕੁੱਤੇ ਵੀ ਫੜੇ ਆ, ਦੋ ਤਿੰਨ ਪਸ਼ੂ ਵੀ ਫੜੇ ਆ। ਤਾਂ ਹੁਣ ਜਾ- ਜੇ ਕੋਈ ਬੰਦੇ ਨੂੰ ਫੜ ਲਿਆ ਤਾਂ ਫਿਰ ਬੰਦੇ ਪ੍ਰਸ਼ਾ- ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਸਾਂਭਿਆ ਜਾਵੇ। ਬੜੀ ਮਿਹਰਬਾਨੀ ਹੋਊਗੀ। Thank you.